ਡਿਸਟ੍ਰਿਕਟ ਹੁਸ਼ਿਆਰਪੁਰ, ਤਹਿਸੀਲ ਮੁਕੇਰੀਆਂ।
ਤੁਹਾਡੇ ਮੁੰਡੇ ਨਾਲ ਇਹ ਅੱਜ ਜਿਹੜੀ ਹੈਪਨਿੰਗ ਹੋਈ ਹੈ, ਇਹਦੇ ਬਾਰੇ ਤੁਹਾਨੂੰ ਕੀ ਲੱਗਦਾ ਵੀ ਕੀ ਹੋ ਸਕਦਾ?
ਇਹ ਹੁਣ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਕੀ ਭਾਣਾ ਵਾਪਰਿਆ ਵਾ, ਇੱਦਾਂ ਕੱਖ ਨਹੀਂ ਕਹਿ ਸਕਦੇ।
ਤੁਹਾਡੀ 2-4 ਦਿਨ ਪਹਿਲੇ ਜਾਂ ਕਿਸੇ ਬੇਟੇ ਨਾਲ ਗੱਲ ਹੋਈ ਸੀ ਕਿਸੇ ਮੁੰਡੇ ਨਾਲ?
ਨਹੀਂ, ਕੋਈ ਇੱਦਾਂ ਦੀ ਖਾਸ ਗੱਲ ਨਹੀਂ ਹੋਈ, ਮਾੜੀ ਮੋਟੀ ਹੋਈ ਬਸ।
ਅੱਜ ਕੱਲ੍ਹ ਕੀ ਕੰਮ ਕਰ ਰਹੇ ਸੀ?
ਪੇਟੀਐਮ ਵਗੈਰਾ ਚਲਾ, ਉੱਥੇ ਪੇਟੀਐਮ ਦੇ ਕੰਮ ਸੀਗਾ। ਪਹਿਲੇ ਗੱਡੀ ਚਲਾਉਂਦਾ ਰਿਹਾ, ਹੁਣ 2 ਮਹੀਨੇ ਪਹਿਲੇ ਬੰਦ ਕਰਤਾ ਸੀ ਹੁਣ ਕੰਮ।
ਕਿੰਨੀ ਉਮਰ ਕਿੰਨੀ ਸੀ ਇਹਨਾਂ ਦੀ?
ਉਮਰ 23 ਸਾਲ ਜੀ ਹਲੇ।
ਕਿੰਨੇ ਭੈਣ ਭਰਾ ਜੀ?
ਇੱਕ ਕੁੜੀ ਸੀ ਜੀ, ਇੱਕ ਮੁੰਡਾ।
ਵੱਡਾ ਕਰਦਾ?
ਨਹੀਂ, ਕੁੜੀ ਵੱਡੀ ਸੀ, ਮੈਰਿਜ।
ਅੱਜ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹ
ਸਵੇਰੇ 8 ਵਜੇ ਫੋਨ ਆਇਆ ਜੀ ਸਾਨੂੰ।
ਤੁਹਾਨੂੰ ਵੈਸੇ ਕੀ ਤੁਹਾਨੂੰ ਕੀ ਲੱਗਦਾ ਕੀ ਹੈ ਜੀ ਵੀ ਕੀ ਹੋ ਸਕਦਾ ਜੀ?
ਪੁਲਿਸ ਵਾਲੇ?
ਤੁਸੀਂ ਕੀ ਪ੍ਰਜ਼ਿਊਮ ਕੀਤਾ ਜੀ?
ਪਤਾ ਕੱਲ੍ਹ ਫੋਨ ਕੀ ਚੱਕੇ ਨੇ, ਕਹਿੰਦਾ ਬਿਮਾਰ ਆ ਮੈਂ, ਡਿਪਰੈਸ਼ਨ 'ਚ ਹੀ ਲੱਗਦਾ ਜੀ ਮੈਨੂੰ ਤਾਂ, ਜਾਂ ਕੁਛ ਹੋਰ ਵੀ ਹੋ ਸਕਦਾ। ਹੁਣ ਤੇ ਪਤਾ ਲੱਗਿਆ ਬਾਅਦ 'ਚ ਹੀ, ਅਸੀਂ ਕੱਖ ਨਹੀਂ ਕਹਿ ਸਕਦੇ।
ਕਿਤੇ ਕੋਈ ਕੰਪਨੀ 'ਚ ਕੰਮ ਕਰਦਾ ਸੀ ਵੈਸੇ, ਪ੍ਰਾਈਵੇਟ ਜਾਂ
ਪ੍ਰਾਈਵੇਟ ਹੀ ਪੇਟੀਐਮ ਜੀ।
ਪ੍ਰਾਈਵੇਟ ਪੇਟੀਐਮ ਵਗੈਰਾ ਲਾਉਂਦਾ ਸੀ, ਥੋੜ੍ਹੇ ਦਿਨ ਤੋਂ ਆਇਆ ਸੀ।
5 ਤਰੀਕ ਨੂੰ ਘਰੋਂ ਆਇਆ ਜੀ, ਪਹਿਲੇ ਘਰ ਹੀ।
ਕਿੰਨੀ ਉਮਰ ਕਿੰਨੀ ਸੀ?
23 ਸਾਲ ਜੀ।
23 ਸਾਲ।
ਅਨਮੈਰਿਡ?
ਹਾਂਜੀ।
ਅਨਮੈਰਿਡ।
ਇਹਨੇ ਵਿਦੇਸ਼ ਵੀ ਜਾ ਕੇ ਆਇਆ ਸੀ?
ਹਾਂਜੀ।
ਹਾਂਜੀ, ਬਿਹਾਰ ਜਾ ਕੇ ਉੱਥੇ ਬਿਮਾਰ ਹੋ ਗਿਆ ਸੀ, ਫਿਰ ਠੀਕ ਨਹੀਂ, ਫਿਰ ਆ ਗਏ ਵਾਪਸ 2 ਮਹੀਨੇ।
ਆਪਣੇ ਰੁਜ਼ਗਾਰ ਵਾਸਤੇ ਗਿਆ ਸੀ ਜਾਂ
ਹਾਂਜੀ, ਰੁਜ਼ਗਾਰ ਵਾਸਤੇ ਗਿਆ ਹੈ।
ਹਾਂਜੀ, ਕੰਮ ਵਾਸਤੇ ਗਿਆ ਸੀ।
ਉੱਥੇ ਕਿੰਨਾ ਟਾਈਮ ਲਾਇਆ?
2 ਮਹੀਨੇ ਲਾਏ, 2 ਢਾਈ ਮਹੀਨੇ।
2 ਮਹੀਨੇ ਬਾਅਦ ਵਾਪਸ ਆ ਗਏ।
ਹਾਂਜੀ।
ਲਾਸ਼ ਦਾ ਪੋਸਟਮਾਰਟਮ ਕਰਵਾ ਕੇ
ਹਾਂਜੀ।
ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਅੰਤਿਮ ਸੰਸਕਾਰ ਵਾਸਤੇ ਲੈ ਕੇ ਜਾ ਰਹੇ ਹਾਂ।
ਹਾਂਜੀ ਹਾਂਜੀ।
ਹਾਂਜੀ।
ASI Krishan Chand, ਥਾਣਾ ਸੰਧੂ।
ਸਰ, ਜਿਹੜੀ ਇਹ ਲਾਸ਼ ਮਿਲੀ ਹੈ ਜੀ ਅੱਜ ਦਰਖਤਾਂ ਨੂੰ ਲੱਗੀ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਇਹ ਜਿਹੜੀ ਅੱਜ ਸਾਨੂੰ ਕਰੀਬ 7:30, 7 ਕੁ ਵਜੇ ਇਤਲਾਹ ਮਿਲੀ ਸੀ ਕਿ ਇੱਕ ਨੌਜਵਾਨ ਵਿਅਕਤੀ ਹੈ ਜਿਹੜਾ ਉਹ ਪਿੰਡ ਮਹਿਤਾਬਗੜ੍ਹ ਦੇ ਨੇੜੇ ਆਪਣੇ ਜੀਟੀ ਰੋਡ 'ਤੇ ਜਿਹੜਾ ਪੁਲ ਹੈ ਜੀ, ਉੱਤੇ ਇੱਕ ਸੁਸਾਈਡ ਕੀਤਾ ਇਹਨੇ, ਉੱਪਰ ਲਮਕਿਆ ਹੋਇਆ ਹੈ। ਅਤੇ ਮੈਂ ਮੌਕੇ 'ਤੇ ਪੁੱਜ ਕੇ ਲਾਸ਼ ਨੂੰ ਥੱਲੇ ਉਤਾਰਿਆ ਅਤੇ ਮੋਚਰੀ 'ਚ ਪੀਜੀਆਈ ਰਾਜਪੁਰਾ ਰਖਾਇਆ। ਤੇ ਉਹ ਤੋਂ ਬਾਅਦ ਇਹਦੇ ਵਾਰਸਾਂ ਨਾਲ ਸੰਪਰਕ ਕੀਤਾ ਅਤੇ ਹੁਣ ਉਹਨਾਂ ਦੀ ਵਾਰਸਾਂ ਆਪਣੇ ਬਿਆਨ ਲਿਖ ਕੇ ਕਾਰਵਾਈ ਕੀਤੀ ਜਾ ਰਹੀ ਹੈ, ਪੋਸਟਮਾਰਟਮ ਕਰਾਇਆ ਜਾ ਰਿਹਾ।
ਸਰ, ਕੀ ਲੱਗ ਰਿਹਾ ਜੀ, ਕੀ ਕੀ ਕਾਰਨ ਹੋ ਸਕਦਾ ਜੀ?
100 100। ਹਾਂਜੀ।
ਤੁਹਾਨੂੰ ਕੀ ਲੱਗਦਾ ਜੀ?
ਇਹ 'ਚ ਇਹ ਹੈ ਵੀ ਇਹ ਮੁੰਡਾ ਮੋਹਾਲੀ ਕੰਮ ਕਰਦਾ, ਕੋਈ ਡਿਪਰੈਸ਼ਨ ਦੇ ਵਿੱਚ ਸੀਗਾ ਇਹ। ਕਈ ਦਿਨਾਂ ਤੋਂ ਮੈਨੂੰ ਉਸੇ ਪਤਾ ਲੱਗਿਆ ਵੀ ਥੋੜ੍ਹਾ ਜਿਹਾ ਡਿਪਰੈਸ਼ਨ ਦੇ ਵਿੱਚ ਸੀ।
ਹੁਣ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਦੇ ਰਹੇ ਵਾਰਸਾਂ ਨੂੰ?
ਹਾਂ, ਲਾਸ਼ ਨੂੰ ਆਪਣਾ ਪੋਸਟਮਾਰਟਮ ਕਰਾਇਆ ਜਾ ਰਿਹਾ ਅਤੇ ਵਾਰਸਾਂ ਦੇ ਹਵਾਲੇ ਕਰ ਰਹੇ ਹਾਂ।
ਕਿੱਥੋਂ ਦੇ ਰਹਿਣੇ ਵਾਲੇ ਆ ਇਹ?
ਇਹ ਮੁਕੇਰੀਆਂ ਸਾਈਡ ਦੇ ਰਹਿਣ ਵਾਲਾ।
ਕੀ ਨਾਂ ਇਹਨਾਂ ਦਾ?
ਸੁਰਿੰਦਰ ਕੁਮਾਰ ਇਹਦੇ ਡੈਡੀ ਦਾ ਨਾਮ ਹੈ। ਇੱਕ ਇਹ ਮੁੰਡਾ ਸੀ ਇਹਨਾਂ ਕੋਲ।
ਕੀ ਨਾਂ ਇਹਦਾ?
ਇਹਦਾ ਨਿਸ਼ਾਂਤ ਭੰਡਾਰ ਹੈ ਜਿਹੜਾ ਉਹਦੇ ਮ੍ਰਿਤਕ ਦਾ ਨਾਮ ਹੈ ਨਿਸ਼ਾਂਤ।
ਹਾਂ, ਇਹ ਕਿਹੜੀ ਕੰਪਨੀ 'ਚ ਕੰਮ ਕਰਦੇ ਦੱਸਿਆ ਕੁਛ?
ਇਹ ਕੰਪਨੀ 'ਚ ਨਹੀਂ ਹੈ ਵੈਸੇ ਵਿਚਾਰਾ ਉੱਥੇ ਮੋਹਾਲੀ ਪਹਿਲਾਂ ਡਰਾਈਵਰੀ ਕਰਦਾ ਸੀ ਕਹਿੰਦੇ, ਉਸ ਤੋਂ ਬਾਅਦ ਹੁਣ ਹੋਰ ਕੋਈ ਪ੍ਰਾਈਵੇਟ ਕੋਈ ਜੋਬ ਲੱਭ ਰਿਹਾ ਸੀ ਮਾੜਾ ਮੋਟਾ, ਜ਼ੋਮੈਟੋ ਵਗੈਰਾ ਦਾ ਕੰਮ ਕਰਦਾ ਸੀ।
ਭਾਈ ਕੋਈ ਮੋਬਾਈਲ ਵਗੈਰਾ, ਕੋਈ ਮੋਬਾਈਲ ਵਗੈਰਾ ਮਿਲਿਆ ਹੋਵੇ ਇਹਦੇ ਕੋਲ, ਕੋਈ ਨੰਬਰਾਂ ਦੀ?
ਇਹ ਤੋਂ ਇੱਕ ਮੋਬਾਇਲ ਮਿਲਿਆ, ਉਹ ਆਪਾਂ ਦੇਖਾਂਗੇ CDR ਕਢਾ ਕੇ ਵੀ ਕੀ ਹੈ, ਅੱਗੇ ਤਫਤੀਸ਼ ਚੱਲਦਾ ਜੋ ਵੀ ਹੈਗਾ ਅੱਗੇ ਹੋਇਆ ਤਾਂ ਆਪਾਂ ਅੱਗੇ ਕਾਰਵਾਈ ਕਰਾਂਗੇ।
ਜਿੱਥੋਂ ਲਾਸ਼ ਤੁਸੀਂ ਬਰਾਮਦ ਕੀਤੀ ਹੈ, ਉਹ ਨੇੜੇ ਤੇੜੇ ਕੋਈ CCTV camera ਸੀਗਾ ਜੀ?
ਨਹੀਂ, ਕੋਈ ਕੈਮਰਾ ਸੀ, ਕੋਈ ਕੈਮਰਾ।
174 ਦੀ ਕਾਰਵਾਈ?
ਹਾਂਜੀ, 195 94 ਦੀ ਕਾਰਵਾਈ ਹੁੰਦੀ ਹੈ ਨਵੇਂ ਕਾਨੂੰਨ ਦੇ ਹਿਸਾਬ ਨਾਲ 195 ਦੀ ਕਾਰਵਾਈ ਅਸੀਂ ਕਰਦੇ, 94 ਦੀ।
ਹੁਣ ਤਾਂ ਨਵਾਂ ਕਾਰਵਾਈ।